ਦੋਸਤੋ ਪਹਿਲੀ ਗੱਲ ਤੇ ਨਾਦਰਸ਼ਾਈ ਹੈ ਮੈਂ ਉਸ ਦਿਨ ਵੀ ਇੱਥੇ ਬੋਲ ਕੇ ਗਿਆ ਸੀਗਾ ਕਿ 100 ਬੱਸ ਜਿਹੜੀ ਹੈ ਉਹ ਇੱਥੇ ਖੜੀ ਹੈ ਜਿਹੜੀ ਸ਼ਹਿਰ ਨੂੰ ਸਰਵਿਸ ਦਿੰਦੀ ਸੀ ਜਿਹੜੇ ਬੱਚੇ 5-5 10-10 ਹਜ਼ਾਰ ਦੇ ਉੱਤੇ ਨੌਕਰੀਆਂ ਕਰਦੇ ਨੇ ਉਹ ਬੱਸ ਦੇ ਵਿੱਚ ਕੁਛ ਹਾਟਿਓ ਜੀਟੀ ਰੋਡ ਨਹਿਰ ਤੱਕ ਆ ਜਾਂਦਾ ਸੀ α1 ਤੱਕ ਕੋ ਇਧਰੋਂ ਉਧਰ ਜਾ ਸਕਦਾ ਸੀਗਾ ਮਹਜ ਇਹਦੀ 10 ਰੁਪਏ ਟਿਕਟ ਸੀਗੀ ਔਰ ਉਸ ਤੋਂ ਬਾਅਦ ਜਦੋਂ ਨਵਜੋਤ ਸਿੰਘ ਸਿੱਧੂ ਮੰਤਰੀ ਬਣਦੇ ਨੇ ਤੇ ਮੇਰਾ ਖਾਲੇ ਦੇ ਉੱਤੇ 50% ਡਿਸਕਾਊਂਟ ਵੀ ਕਰ ਦਿੱਤਾ ਗਿਆ ਸੀਗਾ ਔਰ ਉਦੋਂ ਇਹਦੇ ਉੱਤੇ 2016 ਦੇ ਵਿੱਚ ਇਹ 7-800 ਕਰੋੜ ਰੁਪਇਆ ਲੱਗਾ ਸੀਗਾ ਅੱਜ ਦੇ ਸਮੇਂ ਦੇ ਨਾਲ ਤੇ ਕਿੰਨੇ ਪੈਸੇ ਲੱਗਣਗੇ ਇਸ ਪ੍ਰੋਜੈਕਟ ਨੂੰ ਬੰਦ ਕਿਉਂ ਕੀਤਾ ਗਿਆ 100 ਬਸ ਅਮਰitsar ਦੀ ਇਹ ਵੇਸਟ ਕਰਕੇ ਰੱਖ ਦਿੱਤੀ ਗਈ ਤੁਸੀਂ ਮਾਲ ਮੰਡੀ ਜਾਓ ਇੱਕ ਸਕੀਮ ਆਈ ਸੀ ਜਵਾਰ ਲਾਲ ਨਹਿਰੂ ਮਿਸ਼ਨ ਅਰਬਨ ਜਿਹੜਾ ਮਿਸ਼ਨ ਸੀਗਾ ਸਾਰ ਮਨਮੋਹਨ ਸਿੰਘ ਉਹਨਾਂ ਨੂੰ ਲੋਕਾਂ ਨੇ ਵਾਸਤੇ ਪਾਏ ਸੀਗੇ ਕਿ ਤੁਸੀਂ ਅਮਰitsar ਦੇ ਹੋ ਔਰ ਅਮਰitsar ਲਈ ਕੁਝ ਕਰੋ ਉਹਨਾਂ ਨੇ ਸਮਾਰਟ ਸਿਟੀ ਚ ਨੂੰ ਲਿਆਂਦਾ ਸੀਗਾ ਤੇ ਉਦੋਂ ਵੀ 100 100 ਦੇ ਕਰੀਬ ਬਸ ਦਿੱਤੀ ਸੀ ਦੋਸਤੋ ਪਹਿਲੀ ਗੱਲ ਤੇ ਇਹ ਨਾਦਰਸ਼ਾਈ ਹੈ ਮੈਂ ਉਸ ਦਿਨ ਵੀ ਇੱਥੇ ਬੋਲ ਕੇ ਗਿਆ ਸੀਗਾ ਕਿ 100 ਬੱਸ ਜਿਹੜੀ ਆ ਉਹ ਇੱਥੇ ਖੜੀ ਆ ਜਿਹੜੀ ਸ਼ਹਿਰ ਨੂੰ ਸਰਵਿਸ ਦਿੰਦੀ ਸੀ ਜਿਹੜੇ ਬੱਚੇ 5-5 10-10 ਹਜ਼ਾਰ ਦੇ ਉੱਤੇ ਨੌਕਰੀਆਂ ਕਰਦੇ ਨੇ ਉਹ ਬੱਸ ਦੇ ਵਿੱਚ ਕੁਝ ਹਾਟਿਓ ਜੀਟੀ ਰੋਡ ਨਹਿਰ ਤੱਕ ਆ ਜਾਂਦਾ ਸੀ α1 ਤੱਕ ਕੋ ਇਧਰੋਂ ਉਧਰ ਜਾ ਸਕਦਾ ਸੀਗਾ ਮਹਿਜ ਇਹਦੀ 10 ਰੁਪਏ ਟਿਕਟ ਸੀਗੀ ਔਰ ਉਸ ਤੋਂ ਬਾਅਦ ਜਦੋਂ ਨਵਜੋਤ ਸਿੰਘ ਸਿੱਧੂ ਮੰਤਰੀ ਬਣਦੇ ਨੇ ਤੇ ਮੇਰਾ ਖਾਲੇ ਦੇ ਉੱਤੇ 50% ਡਿਸਕਾਊਂਟ ਵੀ ਕਰ ਦਿੱਤਾ ਗਿਆ ਸੀਗਾ ਸਟੂਡੈਂਟਲੀ ਸੀਨੀਅਰ ਸਿਟੀਜ਼ਨਲੀ 5 ਰੁਪਏ ਦਾ ਉਹਦਾ ਖਰਚਾ ਸੀਗਾ ਔਰ 1500 ਕਰੋੜ ਰੁਪਏ ਇਸ ਪ੍ਰੋਜੈਕਟ ਨੂੰ ਤਿਆਰ ਜੇ ਕਰਾਉਣਾ ਹੋਵੇ ਤੇ ਅੱਜ ਦੀ ਤਰੀਕ ਚ ਲੱਗੂਗਾ ਜਦੋਂ ਇਹਨੂੰ ਤਿਆਰ ਕਰਾਇਆ ਗਿਆ ਸੀ 2014 ਦੇ ਵਿੱਚ ਔਰ ਉਦੋਂ ਇਹਦੇ ਉੱਤੇ 2016 ਦੇ ਵਿੱਚ ਇਹ 7-800 ਕਰੋੜ ਰੁਪਇਆ ਲੱਗਾ ਸੀਗਾ ਅੱਜ ਦੇ ਸਮੇਂ ਦੇ ਨਾਲ ਤੇ ਕਿੰਨੇ ਪੈਸੇ ਲੱਗਣਗੇ ਇਸ ਪ੍ਰੋਜੈਕਟ ਨੂੰ ਬੰਦ ਕਿਉਂ ਕੀਤਾ ਗਿਆ 100 ਬਸ ਅੰਮ੍ਰਿਤਸਰ ਦੀ ਇਹ ਵੇਸਟ ਕਰਕੇ ਰੱਖ ਦਿੱਤੀ ਗਈ ਤੁਸੀਂ ਮਾਲ ਮੰਡੀ ਜਾਓ ਇੱਕ ਸਕੀਮ ਆਈ ਸੀ ਜਵਾਰ ਲਾਲ ਨਹਿਰੂ ਮਿਸ਼ਨ ਅਰਬਨ ਜਿਹੜਾ ਮਿਸ਼ਨ ਸੀਗਾ ਸਾਰ ਮਨਮੋਹਨ ਸਿੰਘ ਉਹਨਾਂ ਨੂੰ ਲੋਕਾਂ ਦੇ ਵਾਸਤੇ ਪਾਏ ਸੀਗੇ ਕਿ ਤੁਸੀਂ ਅੰਮ੍ਰਿਤਸਰ ਦੇ ਹੋ ਔਰ ਅੰਮ੍ਰਿਤਸਰ ਲਈ ਕੁਝ ਕਰੋ ਉਹਨਾਂ ਨੇ ਸਮਾਰਟ ਸਿਟੀ ਚ ਨੂੰ ਲਿਆਂਦਾ ਸੀਗਾ ਤੇ ਉਦੋਂ ਵੀ 100 100 ਦੇ ਕਰੀਬ ਬੱਸ ਦਿੱਤੀ ਸੀ ਅੱਜ ਉਹ ਵੀ ਕੰਡਮ ਹੋਈ ਉਹ ਉੱਥੇ ਲੱਗੀ ਆ ਮੈਂ ਇਹਨਾਂ ਦੇ ਐਕਸੀਆਂ ਨੂੰ ਕੱਲ ਫੋਨ ਕੀਤਾ ਕਿ ਯਾਰ ਉਹ ਬੱਸਾਂ ਚੱਲ ਕਿਉਂ ਨਹੀਂ ਰਹੀਆਂ ਔਰ ਉਹਨਾਂ ਦਾ ਤਰਕ ਇਹ ਸੀਗਾ ਮੈਨੂੰ ਕਿ ਉਹ 7 ਸਾਲ ਬੱਸ ਦੀ ਮਿਆਦ ਹੁੰਦੀ ਉਹ ਪੂਰੀ ਹੋ ਚੁੱਕੀ ਹੈ ਔਰ ਉਸ ਤੋਂ ਬਾਅਦ ਉਹ ਬੱਸ ਚਲਾ ਨਹੀਂ ਸਕਦੇ ਮੇਰਾ ਛੋਟਾ ਜਿਹਾ ਸਵਾਲ ਹੈ ਹੁਣ ਮੇਰੇ ਨਾਲ ਤੁਸੀਂ ਵਰਕਸ਼ਾਪ 'ਚ ਚੱਲੋ ਜਿਹੜੀ ਕਾਰਪੋਰੇਸ਼ਨ ਦੀ ਵਰਕਸ਼ਾਪ ਹੈ 20-20 ਸਾਲ ਪੁਰਾਣੀਆਂ ਟਰਾਲੀਆਂ 20-20 ਸਾਲ ਪੁਰਾਣੇ ਟਰੈਕਟਰ 20-20 ਸਾਲ ਪੁਰਾਣੀਆਂ ਕੂੜਾ ਚੁੱਕਣ ਵਾਲੀਆਂ ਗੱਡੀਆਂ ਚੱਲਦੀਆਂ ਨੇ 20-20 ਸਾਲ ਪੁਰਾਣੀਆਂ ਅਫਸਰਾਂ ਦੀਆਂ ਐਮਬੈਸਡਰ ਚੱਲਦੀਆਂ ਨੇ ਤੇ ਕੀ ਗੱਲ ਜਿਹਦੇ ਵਿੱਚ ਲੋਕਾਂ ਨੂੰ ਫੈਸਿਲਿਟੀ ਮਿਲਣੀ ਹੋ ਬੱਸਾਂ ਚੱਲ ਨਹੀਂ ਸਕਦੀਆਂ ਕਿਹੜੀ ਸਾਜ਼ਿਸ਼ ਨਾਲ ਇਹਨੂੰ ਬੰਦ ਕੀਤਾ ਗਿਆ ਕਿਉਂ ਨਹੀਂ ਇਹਦੇ ਉੱਤੇ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਨੂੰ ਚਾਲੂ ਕਰਨ ਦਾ ਜਿੰਨੇ ਮੈਂ ਉਸ ਦਿਨ ਤੇ ਜਨਤਾ ਨੂੰ ਲਾਂਤ ਪਾਈ ਸੀ ਕਿ ਇਹ ਪ੍ਰੋਜੈਕਟ ਤੁਹਾਡਾ ਹੈ ਤੁਸੀਂ ਇਹਦੇ ਮਾਲਕ ਹੋ ਇਹ ਇੱਕ ਸਟੋਡੀਅਨ ਨੇ ਚਾਹੇ ਕਮਿਸ਼ਨਰ ਚਾਹੇ ਮੁੱਖ ਮੰਤਰੀ ਚਾਹੇ ਮੰਤਰੀ ਉਹ ਚੌਂਕੀਦਾਰ ਨੇ ਸਾਡੇ ਪੈਸੇ ਜਨਤਾ ਦੇ ਨਾਲੇ ਪ੍ਰੋਜੈਕਟ ਬਣਦੇ ਨੇ ਜੇ ਬੰਦ ਹੈ ਤੇ ਦੇ ਉੱਤੇ ਸਵਾਲ ਕਰਨੇ ਚਾਹੀਦੇ ਨੇ ਇਹਨਾਂ ਨੂੰ ਪੁੱਛਣਾ ਚਾਹੀਦਾ ਇਹਨਾਂ ਨੂੰ ਕਟਹਿਰੇ 'ਚ ਖੜਾ ਕਰਨਾ ਚਾਹੀਦਾ ਉਹਦੇ ਨਾਲ ਨਾਲ ਜਿੰਨੇ ਲੋਕਾਂ ਨੇ ਇਲੈਕਸ਼ਨ ਲੜੀ ਹਣ ਤਾਈ ਇੱਥੋਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿ ਗੱਲਾਂ ਤੇ ਕਰਦੇ ਹੋ ਕੋਈ ਕਹਿੰਦਾ ਮੈਂ ਫਲਾਈਟਸ ਲੈ ਕੇ ਆਉਂਗਾ ਅਮਰitsar ਕੋਈ ਕਹਿੰਦਾ ਮੈਂ ਟ੍ਰੇਨਸ ਚਲਾਉਂਗਾ ਕੋਈ ਕਹਿੰਦਾ ਮੈਂ ਵੀਐਫਐਸ ਸੈਂਟਰ ਖੋਲੂਗਾ ਇੱਥੇ ਕੋਈ ਕਹਿੰਦਾ ਮੈਂ ਇੱਥੇ ਵੀਜ਼ਾ ਕੰਪਨੀ ਖੋਲ ਦੂੰਗਾ ਮੈਡੀਕਲ ਇੱਥੇ ਹੋਣਗੇ ਤੇ ਜਿਹੜੀਆਂ ਚੀਜ਼ਾਂ ਸਾਡੀਆਂ ਚੱਲਣ ਵਾਲੀਆਂ ਨੇ ਉਹਨਾਂ ਨੂੰ ਕਿਉਂ ਨਹੀਂ ਚਾਲੂ ਕੀਤਾ ਜਾ ਰਿਹਾ ਜਿਹਦੇ ਵਿੱਚ ਗਰੀਬ ਲੋਕਾਂ ਨੇ ਸਫ਼ਰ ਕਰਨਾ ਜਿਹਦੇ ਵਿੱਚ ਲੋਕ ਆਪਣੀ ਰੋਜ਼ਮਰਰਾ ਦੀ ਪਾਸੀ ਬਚਾ ਸਕਦੇ ਨੇ ਐਵੇਂ ਉਤਲੀਆਂ ਆਪਾਂ ਫੜੀ ਜਾਣੀਆਂ ਬਾਬਾ ਬੋਲੇ ਸ਼ਾ ਲਿਖਦੇ ਨੇ ਕਿ ਪਰ ਪਰੇ ਆਲਮ ਫਾਜ਼ਲ ਹੋਆ ਕਦੇ ਆਪਣੇ ਆਪ ਨੂੰ ਤੂੰ ਪੜਿਆ ਹੀ ਨਹੀਂ ਜਾ ਜਾ ਵੜਦਾ ਮੰਦਰ ਮਸੀਤੀ ਕਦੇ ਮਨ ਆਪਣੇ ਵਿੱਚ ਤੂੰ ਵੜਿਆ ਹੀ ਨਹੀਂ ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ ਉਹ ਭਗਵੰਤਮਾਨ ਅਸਮਾਨੀ ਉੜਦੀਆਂ ਫੜਦਾ ਹੈ ਜਿਹੜਾ ਘਰ ਬੈਠਾ ਉਹ ਫੜਿਆ ਹੀ ਨਹੀਂ ਗੱਲਾਂ ਵਡੀਆਂ-ਵਡੀਆਂ ਕਰਦੇ ਹੋ ਸਰਕਾਰ ਦੇ ਬੋਰਡ ਦੇਖਦੇ ਹੋ 43000 ਨੌਕਰੀ ਦੇਤੀ ਅੱਜ ਮੈਂ ਚੈਲੰਜ ਨਾ ਕਹਿੰਦਾ ਜੇ ਤੁਹਾਡੇ ਚ ਹਿੰਮਤ ਹੈ ਜੇ ਤੂੰ ਸੱਚਾ ਵਾ ਭਗਵੰਤ ਮਾਨ ਤੇ 43000 ਦੇ ਵਿੱਚੋਂ 1500 ਮਰਫੀ ਕਰਕੇ ਉੱਤੇ ਲਾ ਵੀ ਮੈਂ 1500 ਬੱਚੇ ਦੀ ਨੌਕਰੀ ਖੋਹ ਵੀ ਲਈ ਆ ਜਿਹੜੇ ਉੱਥੇ ਕੰਮ ਕਰਦੇ ਸੀ ਆ ਬੱਚੀਆਂ ਖੜੀਆਂ ਇੱਥੇ ਆ ਭੈਣਾਂ ਖੜੀਆਂ ਇੱਥੇ ਜਿਹਦੀ ਨੌਕਰੀ ਆਊਟਸੋਰਸ ਵਾਲੇ ਨੂੰ ਦਿੰਦੇ ਹੋ ਉਹ ਵੀ ਬੋਰਡ ਦੇ ਉੱਤੇ ਤੁਸੀਂ ਐ ਚਮਕਾਉਂਦੇ ਹੋ ਜਿ ਤਰ੍ਹਾਂ ਸਰਕਾਰੀ ਨੌਕਰੀ ਦੇਤੀ ਆ ਤੇ ਹੈ ਕੀ ਆਊਟਸੋਰਸ ਦੇ ਉੱਤੇ ਕੱਚਿਆਂ ਦੇ ਵਿੱਚ ਨੌਕਰੀਆਂ ਦਿੰਦੇ ਹੋ ਪਤਾ ਨਹੀਂ ਘਰ ਨੂੰ ਕਦੋਂ ਇਹਨਾਂ ਚੱਲਦੇ ਕਰ ਦੇਣਾ ਜਿਹੜੇ ਰੋਕਣ ਵਾਲੇ ਮੈਂ ਉਹਨਾਂ ਨੂੰ ਵੀ ਕਹਿਣਾ ਸਰਕਾਰ ਮਿੰਟ ਚ ਬਲੀ ਦੇ ਦਿੰਦੀ ਆ ਆਪਣੇ ਸਿਰ ਦੇ ਉੱਤੇ ਭਾਂਡਾ ਜਿਹੜਾ ਗੰਦਾ ਭਾਂਡਾ ਸੁੱਟਣ ਲਈ ਤੇ ਕਿਸੇ ਦੇ ਸਿਰ ਦੇ ਉੱਤੇ ਵੀ ਭੰਦਿੰਦੀ ਆ ਸੋ ਇਹਨਾਂ ਦੇ ਸਿਰ ਦੇ ਉੱਤੇ ਏਡਾ ਮਾਣ ਨਾ ਕਰੋ ਗੱਲ ਇਹ ਆ ਵੀ ਇਹ ਬੱਸ ਚੱਲਣੀ ਚਾਹੀਦੀ ਆ ਇਹ ਰੋਕੀ ਕਿਉਂ ਗਈ ਆ ਇਹਨਾਂ ਦੇ ਨਾਲ ਫੇਰਾ ਪ੍ਰਧਾਨ ਨੇ ਇਹਨਾਂ ਦੇ ਇਹਨਾਂ ਬੜੇ ਐਫਰਟ ਕੀਤੇ ਸੈਕਟਰੀ ਨੂੰ ਮਿਲੇ ਔਰ ਦੁੱਖ ਕੀ ਲੱਗਦਾ ਜਿਹੜਾ ਜਿਹੜਾ ਕਸੂਰਵਾਰ ਹੈ ਉਹਨੂੰ ਜਾਣਨ ਦੀ ਉਹਨੂੰ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਇਹ ਬੱਸਾਂ ਕਿਸੇ ਕੰਪਨੀ ਨੂੰ ਦਿੱਤੀਆਂ ਗਈਆਂ ਸੀਗੀਆਂ ਉਹ ਕੰਪਨੀ ਕੋਲ ਟੈਂਡਰ ਸੀਗਾ 3 ਜੁਲਾਈ 2023 ਨੂੰ ਮੈਸੇਜ ਕਰਦੀ ਹੈ ਕੰਪਨੀ ਕਿ ਅਸੀਂ ਇਹ ਪ੍ਰੋਜੈਕਟ ਜਿਹੜਾ ਤੁਸੀਂ ਹੁਣ ਇੱਥੇ ਆਉਣ ਦੀ ਲੋੜ ਨਹੀਂ ਸਾਡੇ ਵੱਲੋਂ ਇਹ ਬੰਦ ਹੈ ਉਹ ਕੰਪਨੀ ਇੱਥੋਂ ਛੱਡ ਕੇ ਭੱਜ ਗਈ ਉਹਦੇ ਮੇਰਾ ਖਿਆਲ ਇੱਥੇ ਡਿਊਜ਼ ਹੋਣਗੇ ਉਹਦੀ ਸਿਕਿਉਰਿਟੀ ਸਰਕਾਰ ਕੋਲ ਹੋਊਗੀ ਇਹਨਾਂ ਲੋਕਾਂ ਦੀਆਂ ਸਾਲ-ਸਾਲ ਤੋਂ ਤਨਖਾਹਾਂ ਪੈਂਡਿੰਗ ਨੇ ਨਾ ਹੋ ਇਹਨਾਂ ਨੂੰ ਦਿੱਤੀਆਂ ਗਈਆਂ ਕੰਪਨੀ ਭੱਜ ਗਈ ਉਸ ਤੋਂ ਬਾਅਦ ਇਹਨਾਂ ਲੋਕਾਂ ਨੇ ਐਫਰਟ ਕੀਤੇ ਜਿੰਨੇ ਵੀ ਇਹਦੇ ਮੁਲਾਜ਼ਮ ਨੇ ਉਹਨਾਂ ਨੇ ਐਫਰਟ ਇਹ ਕੀਤੇ ਕਿ ਉਹ ਸਰਕਾਰ ਕੋਲ ਅਪਰੋਚ ਕੀਤੀ ਕੋਈ ਇਹਨਾਂ ਮੰਤਰੀ ਨਹੀਂ ਛੱਡਿਆ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਕੋਈ ਇਹਨਾਂ ਐਮਐਲਏ ਨਹੀਂ ਛੱਡਿਆ ਜਿਹਦੇ ਕੋ ਕੋਈ ਇਹਨਾਂ ਮਤਲਬ ਐਮਪੀ ਨਹੀਂ ਛੱਡਿਆ ਜਿਹਦੇ ਕੋਲ ਨਹੀਂ ਗਏ ਔਰ ਸਰਕਾਰ ਨੇ ਇੱਕ ਫੈਸਲਾ ਕਰ ਦਿੱਤਾ ਜਦੋਂ ਇਹ ਬੱਸ ਬੰਦ ਹੋਈ ਸੀ 3/7/2023 ਨੂੰ ਕਿ ਡੀਸੀ ਰੇਟ ਦੇ ਉੱਤੇ ਇਹਨਾਂ ਨੂੰ ਰੱਖ ਲਿਆ ਜਾਵੇ ਔਰ ਇਹ ਬੱਸਾਂ ਚਾਲੂ ਕਰ ਦਿੱਤੀਆਂ ਜਾਣ ਇਹੋ ਗੱਲ ਹੋਈ ਹੈ ਜੀ ਡੀਸੀ ਰੇਟ ਦੇ ਵਿੱਚ ਫਰਕ ਇਹ ਸੀਗਾ ਡੀਸੀ ਰੇਟ ਦੇ ਉੱਤੇ ਪੈਸੇ ਬਣਦੇ ਸੀ 15000 ਰੁਪਿਆ ਮਹੀਨਾ ਨਹੀਂ ਡੀਸੀ ਜਿਹੜੇ 13200 ਰੁਪਿਆ ਜੀ ਡੀਸੀ ਰੇਟ ਤੇ ਪੈਸੇ ਬਣਦੇ ਸੀ 13200 ਰੁਪਿਆ ਔਰ ਕੰਪਨੀ ਕਿਨੇ ਦਿੰਦੀ ਸੀ 15869 ਕੰਪਨੀ ਦਿੰਦੀ ਸੀ 15869 ਰੁਪਏ ਮਹਜ 2000 ਇਹਦਾ ਫਰਕ ਸੀਗਾ ਸਾਰੇ ਬੱਚੇ ਆ ਸਾਰੀਆਂ ਧੀਆਂ ਪੈਣਾ ਬੱਸ ਚਲਾਉਣ ਲਈ ਤਿਆਰ ਹੋ ਗਈਆਂ ਸੀਗੀਆਂ 20 25 50 ਬੰਦੇ ਇੱਕ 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 ਤਬਕਾ ਕਹਿੰਦਾ ਕਿ ਇਹ ਬੱਸ ਨਹੀਂ ਚੱਲਣੀ ਚਾਹੀਦੀ ਕਿਉਂਕਿ ਸਾਨੂੰ ਪੂਰੇ ਪੈਸੇ ਮਿਲਣੇ ਚਾਹੀਦੇ ਨੇ ਇਹਨਾਂ ਲੋਕਾਂ ਨੇ ਉਹ ਘਟ ਗਿਣਤੀ ਸੀਗੇ ਇਹਨਾਂ ਲੋਕਾਂ ਨੇ ਸਰਕਾਰ ਨੂੰ ਅਪਰੋਚ ਕੀਤੀ ਵੀ ਉਹਨਾਂ ਨੂੰ ਸਮਝਾ ਲਿਆ ਜਾਵੇ ਨਹੀਂ ਤੇ ਪੁਲਿਸ ਦੇ ਨਾਲ ਠਾ ਦਿੱਤਾ ਜਾਵੇ ਸ਼ਹਿਰ ਨੂੰ ਵੀ ਇਹਦਾ ਸੋਖ ਹੈ ਤੇ ਜਦੋਂ ਸਰਕਾਰ ਨੇ ਪਲਾਨ ਕੀਤਾ ਸਰਕਾਰ ਦੇਖੋ ਕਿਸ ਤਰੀਕੇ ਦਬਾਅ ਚ ਆਉਂਦੀ ਆ ਤੇ ਉਹਨਾਂ ਨੇ ਕੁਝ ਕਿਸਾਨ ਯੂਨੀਅਨ ਦੇ ਬੰਦੇ ਇੱਥੇ ਉਹ ਲੈਣ ਦੇ ਤੇ ਉਹਨਾਂ ਨੇ ਆ ਕੇ ਇੱਥੇ ਬਸ ਜਿਹੜੀ ਉਹ ਪੱਕੀ ਵੀ ਇਹ ਅਸੀਂ ਚੱਲਣ ਹੀ ਨਹੀਂ ਦੇਣੀ ਜਿੰਨਾ ਚਿਰ ਇਹ ਰੇਟ ਨਹੀਂ ਤੈਹ ਹੁੰਦੇ ਜਿੰਨਾ ਚਿਰ ਸਾਰਾ ਕੁਝ ਨਹੀਂ ਹੁੰਦਾ ਮੈਂ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਵੱਡੇ ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਬੜੀ ਵੱਡੀ ਲੜਾਈ ਲੜਦੇ ਹੋ ਯਾਰ ਤੁਸੀਂ ਕਈ ਲੋਕ ਤੁਹਾਡੇ ਇਹੋ ਜਿਹੇ ਆ ਕੇ ਤੁਹਾਡੇ ਵਿੱਚ ਜਿਹੜੇ ਸਿਰਫ ਆਪਣਾ ਪੈਰਾਮੀਟਰ ਚੈੱਕ ਕਰਦੇ ਨੇ ਕਿ ਸਾਡੀ ਪਾਵਰ ਕਿੰਨੀ ਕ ਹੈ ਸਾਡੇ ਕੋਲ ਕਮਿਸ਼ਨਰ ਚਾਲੂ ਹੁੰਦਾ ਸਾਡੇ ਕੋਲ ਮਤਲਬ ਡੀਸੀ ਚਾਲੂ ਹੁੰਦਾ ਸਾਡੇ ਕੋਲੋਂ ਐਸਐਸਪੀ ਚਾਲੂ ਹੁੰਦਾ ਆਪਣੀ ਪਾਵਰ ਚੈੱਕ ਕਰਨ ਦੇ ਚੱਕਰ ਦੇ ਵਿੱਚ ਇਹੋ ਜਿਹੇ ਪ੍ਰੋਜੈਕਟ ਬੰਦ ਕਰਾ ਦਿੱਤੇ ਜਾਂਦੇ ਨੇ ਔਰ ਜਿਹ ਫਿਰਕੇ ਦੀ ਗਵਾਹੀ ਕਰਦਾ ਸੀਗਾ ਉਸ ਉਸ ਤਬਕੇ ਦੀ ਉਹ ਬੰਦਾ ਆਪ ਕੈਨੇਡਾ ਚਲ ਗਿਆ ਜੀ ਹਾਂਜੀ ਉਹ ਕੈਨੇਡਾ ਚਲ ਗਿਆ ਮਤਲਬ ਪੰਜਾਬ ਨੂੰ ਸਮਝਿਆ ਕੀ ਆ ਤੁਸੀਂ ਯਾਰ ਫਿਰ ਹੁਣ ਸਟੇਟਸ ਕੀ ਗਿਆ ਜਾਵੇ ਕਿਉਂਕਿ ਤੁਸੀਂ ਕਾਰਪੋਰੇਸ਼ਨ ਕਮਿਸ਼ਨ ਨੂੰ ਵੀ ਮੁਲਾਕਾਤ ਕੀਤੀ ਹੈ ਤੇ ਕੀ ਹੁਣ ਸਟੇਟਸ ਕਿਸ ਪ੍ਰੋਜੈਕਟ ਦਾ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਦੇਖੋ ਬੜੀ ਮਤਲਬ ਮੈਂ ਉਹਨਾਂ ਨੂੰ ਛੋਟੀ ਜੀ ਗੱਲ ਪੁੱਛੀ ਮੈਂ ਕਿਹਾ ਜੀ ਇਹਦਾ ਖਰਚਾ ਕਿੰਨਾ ਮਹੀਨਾ ਰੋਡ ਰੁਪਿਆ ਦਾ ਮੰਥਲੀ ਖਰਚਾ ਮੈਂ ਉਹਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ 2.5 ਕਰੋੜ ਰੁਪਿਆ ਤੁਸੀਂ ਸਾਡੇ ਸ਼ਹਿਰ ਨੂੰ ਟੈਕਸ ਲਾ ਲਓ ਟੈਕਸ ਕਿਸ ਤਰੀਕੇ ਲਾਓ ਟੈਕਸ ਸਾਨੂੰ ਦੱਸ ਕੇ ਲਾਓ ਇਹ ਨਾ ਲਾਓ ਕਾਊਸਸ ਲਾ ਦਿੱਤਾ ਮੁੜ ਕੇ ਟੈਕਸ ਸਾਡੇ ਵਰਤੇ ਹੋਰ ਤਰੀਕੇ ਜਾਂਦੇ ਨੇ ਤੁਸੀਂ ਸਾਨੂੰ ਕਹੋ ਕਿ ਜਿਹੜਾ 100 ਗਜ ਦਾ ਘਰ ਹੈ ਉਹ 50 ਰੁਪਏ ਦੇਊਗਾ ਜਿਹੜਾ 200 ਗਜ ਦਾ ਘਰ ਹੈ ਉਹ ਮਤਲਬ 100 ਰੁਪਏ ਦੇਊਗਾ ਠੀਕ ਹੈ ਜੀ ਉਹਦੇ ਵਿੱਚ ਜਿਹਦਾ 50 ਗਜ ਚ ਘਰ ਹੋਣਾ ਉਹਨੇ ਸਫਰ 'ਚ ਆਪਣੇ 50 ਰੁਪਏ ਪੂਰੇ ਕਰ ਲੈਣੇ ਨੇ ਬੱਸਾਂ ਦੇ ਵਿੱਚ ਉਹ ਮਤਲਬ ਗਰੀਬ ਆਦਮੀ ਹੋਊਗਾ ਨਾ ਤੇ ਜਿਹਦਾ 200 250 ਗਜ ਤੋਂ ਘਰ ਉੱਤੇ ਹੋਊਗਾ ਮੇਰੇ ਅਰਗੇ ਦਾ ਉਹਨੂੰ 200 ਰੁਪਏ ਨਾਲ ਫਰਕ ਕੋਈ ਨਹੀਂ ਪੈਣਾ ਉਹਨੂੰ ਇਹਦੇ ਬਦਲੇ ਟ੍ਰੈਫਿਕ ਸ਼ਹਿਰ ਦੇ ਵਿੱਚ ਸ ਨਹੀਂ ਮੰਨਦੇ ਤੇ ਤੁਹਾਨੂੰ ਮੈਂ ਇੱਕ ਗੱਲ ਦੀ ਗਰੰਟੀ ਕਰਦਾ 2 ਕਰੋੜ ਰੁਪਈਆ ਮੈਂ ਸ਼ਹਿਰ ਦਾ ਤੁਹਾਨੂੰ 200 ਬੰਦਾ ਮਲਾ ਦਿੰਨਾ ਜਿਹੜਾ ਲੱਖ ਰੁਪਈਆ ਤੁਹਾਨੂੰ ਪਰ ਮੰਥ ਜਿੰਨੇ ਜਿੰਨੇ ਮਹੀਨਿਆਂ ਦਾ ਮਰਜੀ ਐਡਵਾਂਸ ਲੈ ਲਓ ਸਾਨੂੰ ਸੁਖ ਤੇ ਦਿਓ ਸ਼ਹਿਰ ਨੂੰ ਯਾਰ 2 ਕਰੋੜ ਰੁਪਈਆ ਤੁਸੀਂ ਕਹਿ ਦਿਓ ਸਾਡੇ ਹੱਥ ਖੜੇ ਹੋ ਗਏ ਭਗਵਾਨ ਤਮਾਨ ਦੇ ਤੇ ਕਾਰਪੋਰੇਸ਼ਨ ਦੇ ਵੀ ਸਾਡੇ ਹੱਥ ਖੜੇ ਨੇ ਤੁਸੀਂ ਚਲਾ ਲਓ 2 ਕਰੋੜ ਰੁਪਈਆ ਮੈਂ ਤੁਹਾਨੂੰ ਮਾਈਕ ਦੇ ਸਾਹਮਣੇ ਕਹਿੰਦਾ ਅਸੀਂ ਤੁਹਾਨੂੰ ਇਕੱਠਾ ਕਰਕੇ ਮਹੀਨੇ ਦਾ ਦੇਣ ਨੂੰ ਤਿਆਰ ਆ ਜਿੱਥੋਂ ਮਰਜੀ ਦਈਏ ਕੰਮ ਸੇ ਕੰਮ ਲੋਕਾਂ ਨੂੰ ਸੁਖ ਤੇ ਦਿਓ ਇਤੋਂ ਹੀ ਮੈਂ ਉਹਨਾਂ ਨੂੰ ਇੱਥੋਂ ਤੱਕ ਗੱਲ ਕਹੀ ਕਿ ਐਡੀ ਵੱਡੀ ਰੋਡ 20 ਕਿਲੋਮੀਟਰ ਦਾ ਇਹ ਮਤਲਬ ਪੈਸੇਜ ਹੈ ਜਿਹੜੀ ਰੋਡ ਹੈ ਉਹ ਤੁਸੀਂ ਸਾਡਾ ਸ਼ਹਿਰ ਦਾ ਏਰੀਆ ਘੇਰ ਕੇ ਉਹਨੂੰ ਤਬਾਹ ਕੀਤਾ ਹੋਇਆ ਕਮ ਸੇ ਕਮ ਜਿੰਨੀ ਧੇਰ ਬੱਸ ਨਹੀਂ ਚੱਲਦੀ ਉਹਦੇ ਵਿੱਚ ਕੋਈ ਐਮਰਜੈਂਸੀ ਸਰਵਿਸ ਇੰਨੀ ਗਰਮੀ ਹੈ ਖੜਾ ਹੋਇਆ ਜਾ ਰਿਹਾ ਇੱਥੇ ਬੱਚਿਆਂ ਨੂੰ ਸਕੂਲੀ ਬੱਚਿਆਂ ਨੂੰ ਉਹਦੇ ਵਿੱਚੋਂ ਮਤਲਬ ਬੱਸੇਜ਼ ਉਹਨਾਂ ਦੇ ਆਟੋ ਲੰਘ ਜਾ ਕਰਨ ਵਨਵੇ ਔਰ ਲਿਮਟ ਦੇ ਨਾਲ ਜਿੰਨੀ ਵੀ ਟ੍ਰੈਫਿਕ ਲਿਮਟ ਹੈ ਸਪੀਡ ਲਿਮਟ ਦੇ ਨਾਲ ਇੱਕ ਤਰਫਾ ਇਥੋਂ ਲੰਘ ਜਾ ਕਰਨ ਕਿਤੇ ਨਾ ਕਿਤੇ ਵਰਤੋਂ ਚ ਤੇ ਲਿਆਓ ਸਿਰਫ ਤਨਖਾਹਾਂ ਲੈਣ ਦਾ ਮਤਲਬ ਹੈ ਸਾਡੇ ਦੇਸ਼ ਦੀ ਬਦਕਿਸਮਤੀ ਹੈ ਤੁਸੀਂ ਬਾਹਰਲੇ ਮੁਲਕ ਚ ਜਾਓ ਨਾ ਉਹ ਸੋਚਦੇ ਨੇ ਸਾਡੀ ਅਗਲੀ ਪੀੜੀ ਤਰੱਕੀ ਕਿੱਦਾਂ ਕਰੂਗੀ ਸਾਡੇ ਬੱਚੇ ਸਰਵਾਈਵ ਕਿੱਦਾਂ ਕਰਨਗੇ ਤੇ ਸਾਡੇ ਹੁਕਮਰਾਨ ਪਤਾ ਕੀ ਕਰਦੇ ਆ ਸਾਡੇ ਅਫਸਰਸ਼ਾਹੀ ਪਤਾ ਕੀ ਕਰਦੀ ਆ ਵੀ ਸਾਡਾ ਟਾਈਮ ਟੱਪ ਜਾਣਾ ਚਾਹੀਦਾ ਯਾਰ ਸਾਡੀ ਰਿਟਾਇਰਮੈਂਟ ਤੱਕ ਮਤਲਬ ਕੱਖ ਖਲਾਵੇ ਸਾਡੀ ਮौज-ਮਸਤੀ ਬਣੀ ਰਹੇ ਸਾਡੇ ਉੱਤੇ ਕੋ ਦਾਗ ਨਾ ਲੱਗੇ ਅਗਲੀ ਪੀੜੀ ਵੱੜਦੀ ਠੱਠੇ ਖੂਚ ਇਹਦੇ ਬਾਰੇ ਕਿ ਸੱਚਣਾ ਆ 100 ਬੱਸ ਤੁਹਾਨੂੰ ਦਰਦ ਨਹੀਂ ਆਉਂਦਾ ਯਾਰ ਮਤਲਬ ਲੋਕਾਂ ਨੇ ਪਾਈ ਪਾਈ ਟੈਕਸ ਦਿੱਤਾ ਕੋਈ ਚੀਜ਼ ਲਿਆਉਂਦੇ ਹੋ ਤੇ ਟੈਕਸ ਅਸਕੰਦਰ ਜੀ ਤੁਹਾਡੀ ਕਮੀਜ਼ ਦੇ ਉੱਤੇ ਆਟੇ ਦੇ ਉੱਤੇ ਚੌਲ ਦੇ ਉੱਤੇ ਹਰ ਚੀਜ਼ ਤੇ ਤੁਸੀਂ ਟੈਕਸ ਦੇ ਕੇ ਸਾਡੇ ਟੈਕਸ ਨਾਲ ਬੱਸਾਂ ਬਣੀਆਂ ਔਰ ਤੁਸੀਂ ਮਰਜੀ ਦੇ ਮਾਲਕ ਹੋ ਜਦੋਂ ਮਰਜੀ ਇਹਨਾਂ ਨੂੰ ਬੰਦ ਕਰ ਦਿਓ ਜਦੋਂ ਮਰਜੀ ਇਹਨਾਂ ਨੂੰ ਚਲਾ ਲਓ ਇਹ ਇੱਕ ਤਾਨਾਸ਼ਾਈ ਹੈ ਹੋਰ ਕੀ ਆ ਅੱਜ ਪ੍ਰੋਟੈਸਟ ਰੱਖਿਆ ਸੀ ਪ੍ਰੋਟੈਸਟ ਨਹੀਂ ਸੀਗਾ ਇਹਨਾਂ ਸਿਰਫ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਵੀ ਇੰਨਾ ਅਸੀਂ ਮੁਲਾਜ਼ਮ ਆ ਮੈਂ ਤਾਂ ਉਦੋਂ ਹੀ ਇੱਕ ਦਿਨ ਇੱਥੋਂ ਬੋਲ ਗਿਆ ਸੀਗਾ ਹੁਣ ਕਮਿਸ਼ਨਰ ਸਾਹਿਬ ਨੂੰ ਮੇਰਾ ਮ ਉਹ ਤੇ ਸਹੀ ਕਰੀ ਆਗੇ ਅਸੀਂ ਤੇ ਚੌਨੇ ਬੱਸਾਂ ਚੱਲਣ ਘੱਟ ਰੇਟ ਤੇ ਵੀ ਅਸੀਂ ਚਲਾਉਣ ਨੂੰ ਤਿਆਰ ਸੀਗੇ ਮਤਲਬ ਫੇਰ ਤੁਸੀਂ ਇੰਨਾਂ ਚੀਜ਼ਾਂ ਵੱਲ ਧਿਆਨ ਨਾ ਦਿਓ ਮਹਿਜ ਸ਼ਹਿਰ ਦੀ ਨੁਹਾਰ ਸੁਧਾਰਨ ਲਈ ਮਹਿਜ ਸ਼ਹਿਰ ਚੋ ਟ੍ਰੈਫਿਕ ਸਹੀ ਕਰ ਲਈ ਕੀ ਸਰਕਾਰ ਗੁਰੂ ਨਗਰੀ ਆ ਯਾਰ ਹਰਮੰਦਰ ਸਾਹਿਬ ਦੇ ਨਾਮ ਦੇ ਉੱਤੇ ਤੇ ਲੋਕੀ ਜਾਨ ਤੱਕ ਵਾਰ ਦਿੰਦੇ ਨੇ ਘਰ ਦੀਏ ਟੱਡ ਤੱਕ ਵਾਰ ਦਿੰਦੇ ਨੇ ਲੱਖ ਲਹਣ ਤਾਂ ਵੀ ਸਰਕਾਰ 2 ਕਰੋੜ ਰੁਪਈਆ ਮਹੀਨਾ ਇਸ ਸ਼ਹਿਰ ਨੂੰ ਸਬਸਿਡੀ ਨਹੀਂ ਦੇ ਸਕਦੀ 2 ਕਰੋੜ ਰੁਪਈਆ ਸ਼ਹਿਰ ਨੂੰ ਫੰਡ ਨਹੀਂ ਦੇ ਸਕਦੀ ਲੱਖ ਲਹਣ ਤਾਂ ਮੈਂ ਕਹਿਣਾ ਚਾਹੁੰਦਾ ਵੀ ਆ ਆ ਤਰੀਕਾ ਸਾਡਾ ਇੱਕ ਸਾਲ ਹੋ ਗਿਆ ਵਿੱਚੋਂ ਕਈ ਬੱਸਾਂ ਤੇ ਕੰਡਮ ਹੋ ਗਈਆਂ ਹੋਣੀਆਂ ਚੱਲਣ ਦੀ ਹਾਲਤ ਵਿੱਚ ਵੀ ਨਹੀਂ ਮੈਂ ਹੁਣ ਇਹਨਾਂ ਦੇ ਇੰਚਾਰਜ ਨੇ ਜੀ ਉਹਨਾਂ ਨੂੰ ਪੁੱਛਿਆ ਬੜਾ ਵਧੀਆ ਉਹਨਾਂ ਸਾਡੇ ਨਾਲ ਡੀਲ ਕੀਤਾ ਇੱਕ ਮਿੰਟ ਬੀਬਾ ਜੀ 100 ਦੇ ਵਿੱਚੋਂ 97 ਬੱਸਾਂ 'ਚੋਂ 60 ਅੱਜ ਵੀ ਜਿਹੜੀਆਂ ਮਤਲਬ ਉਹ ਰੋਡ ਦੇ ਉੱਤੇ ਰਨਿੰਗ ਉਹਨਾਂ ਦੀ ਹੋ ਸਕਦੀ ਹੈ ਉਹ 60 ਬੱਸਾਂ ਚਲਾਈਆਂ ਜਾਣ ਦੂਜੀ ਚੀਜ਼ ਜਿਹੜੀਆਂ ਉਧਰ ਬੱਸਾਂ ਕੰਡਮ ਨੇ ਕਮ ਸੇ ਕਮ ਉਹਨਾਂ ਨੂੰ ਕਿਸੇ ਜਗ੍ਹਾ ਦੇ ਉੱਤੇ ਖਿਲਾੜ ਕੇ ਉੱਥੇ ਕੋਈ ਡਿਸਪੈਂਸਰੀਜ਼ ਬਣਾ ਦਿੱਤੀਆਂ ਜਾਣ ਉਹਨਾਂ ਦੇ ਵਿੱਚ ਕੋਈ ਵਰਤੋਂ 'ਚ ਤੇ ਲਿਆਓ ਯਾਰ ਸਮਾਨ ਚੋਰੀ ਹੁੰਦਾ ਉਧਰ ਵੀ ਤੁਸੀਂ ਦੇਖੋ ਬੱਸਾਂ ਦੀ ਹਾਲਤ ਕੀ ਹੋ ਗਈ ਆ ਸਿੱਟੀ ਬੱਸ ਦੀ ਗ ਕੰਡਮ ਹੋ ਗਈ 100 ਇਹ ਵੀ ਕੰਡਮ ਹੋ ਜਾਣੀ ਹੈ ਤੇ ਜਾਣਾ ਕਿੱਥੇ ਆ ਮਤਲਬ ਪੈਸਾ ਕਿਧਾ ਗਿਆ ਯਾਰ ਤੁਸੀਂ ਤੇ ਰੋਕ ਲਾ ਦਿੱਤੀ ਉਹਦੇ ਉੱਤੇ ਮੈਂ ਕਹਿੰਦਾ ਏਡੀ ਵੱਡੀ ਬੱਸ ਹੈ ਜਿਹੜੀਆਂ ਉੱਥੇ ਸਿਟੀ ਬੱਸਾਂ ਲੱਗੀਆਂ ਨੇ ਇਹਨੂੰ ਸਾਈਡ ਬੱਸ ਹੈਗੀ ਆ ਤੁਸੀਂ ਰੋਡ ਤੇ ਨਹੀਂ ਚੜਾਉਣੀ ਨਾ ਚੜਾਓ ਉਹਨਾਂ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਡਿਸਪੈਂਸਰੀ ਚਾਲੂ ਕਰ ਦਿੱਤੀਆਂ ਜਾਣ ਯਾਰ ਮੈਡੀਕਲ ਕੈਂਪ ਲਾ ਲੇ ਦੋ ਬੱਸਾਂ ਕੋਵਿਡ ਚ ਚਾਲੂ ਕੀਤੀਆਂ ਸੀ ਅੱਜ ਵੀ ਤੁਹਾਨੂੰ ਕਾਰਪੋਰੇਸ਼ਨ ਜਾ ਕੇ ਤੁਸੀਂ ਵਿਜ਼ਿਟ ਕਰਿਓ ਦੋ ਪਿੱਛੇ ਲੱਗੀਆਂ ਨੇ ਉਹ ਕੋਵਿਡ ਦਾ ਇਹਨਾਂ ਰੂਮ ਤਿਆਰ ਕੀਤਾ ਸੀਗਾ ਉਹ ਬੱਸਾਂ ਦੇ ਵਿੱਚ ਐਂਬੂਲੈਂਸ ਤਿਆਰ ਕੀਤੀ ਸੀ ਆਪਾਂ ਕਰਨਾ ਹੀ ਕੁਛ ਨਹੀਂ ਚਾਹੁੰਦੇ ਹੌਲੀ ਹੌਲੀ ਇਹਨਾਂ ਦੀ ਮਿਆਦ ਵੀ ਮੁੱਕ ਜਾਣੀ ਹੈ ਉਹ ਉੱਥੇ ਕਹਿ ਜਾਂਦਾ ਵੀ 7 ਸਾਲ ਉਹਨਾਂ ਨੂੰ ਹੋ ਫਿਰ ਕੰਡਮ ਕਰ ਦਿੱਤੀਆਂ ਜਾਣਗੀਆਂ ਔਰ ਕੱਲਾ ਪ੍ਰਸ਼ਾਸਨ ਕਸੂਰਵਾਰ ਨੇ ਉੱਥੇ ਪਿੱਛੇ ਜਾ ਕੇ ਬੱਸਾਂ ਦੀ ਹੋ ਸਕਦਾ ਤੁਹਾਨੂੰ ਇਜਾਜ਼ਤ ਦੇ ਦੇਣ ਜਾਂ ਆਪ ਹੀ ਮੇਰੇ ਕੋ ਫੁਟੇਜ ਹੋਊਗੀ ਤੁਸੀਂ ਲੈ ਲਿਓ ਕੌਣ ਇਹਨੂੰ ਬੰਦ ਕਰਾਉਂਦਾ ਕਿਹੜੇ ਲੋਕਾਂ ਦੇ ਕਾਰੋਬਾਰ ਨੂੰ ਨੁਕਸਾਨ ਹੁੰਦਾ ਜਿਹੜੇ ਬੱਸਾਂ ਨਾਲ ਬੰਦ ਕਰਾਉਂਦੇ ਨੇ ਉੱਥੇ ਜਾਓ ਜਦੋਂ ਕਿਤੇ ਬੱਸ ਜਾਂਦੀ ਹੈ ਆਊਟਸਾਈਡ ਏਰੀਆ ਦੇ ਵਿੱਚ ਤੇ ਲੋਕੀ ਪੱਥਰ ਮਾਰ ਕੇ ਇਹਨਾਂ ਦੇ ਸ਼ੀਸ਼ੇ ਤੋੜਦੇ ਨੇ ਯਾਰ ਆ ਸਾਡੀ ਫਿਤਰਤ ਹੈ ਆ ਸਾਡਾ ਜਮੀਰ ਹੈ ਕਿ ਆਪਣੀ ਪ੍ਰਾਪਰਟੀ ਨੂੰ ਅਸੀਂ ਨੁਕਸਾਨ ਕਰਾਉਨੇ ਆ ਸਰਕਾਰੀ ਪ੍ਰਾਪਰਟੀ ਚੱਲੇ ਨਾ ਸਾਡੇ ਮਾਫੀਆਜ਼ ਦੇ ਕਾਰੋਬਾਰ ਚੱਲਣ ਪ੍ਰਾਈਵੇਟ ਬੱਸੇਸ ਜਿਹੜੀਆਂ ਚੱਲਣ ਇਸ ਤਰੀਕੇ ਉਹ ਵੇਖੋ ਉਹਨਾਂ ਦੇ ਸ਼ੀਸ਼ੇ ਤੋੜੇ ਨੇ ਉਹ ਟੁੱਟਣ ਦੀ ਕੋਈ ਤੋਕ ਹੀ ਨਹੀਂ ਹੈਗੀ ਨਾ ਥੱਲੇੋਂ ਵੱਜੀ ਹੈ ਨਾ ਸਾਈਡ ਤੋਂ ਵੱਜੀ ਹੈ ਸ਼ੀਸ਼ੇ ਤੋੜੇ ਨੇ ਪੱਥਰ ਮਾਰ ਮਾਰ ਕੇ ਇਹ ਜਨਤਾ ਦਾ ਵੀ ਹੱਟੀਆ ਯਾਰ ਇਹ ਲੋਕ ਅਸੀਂ ਤਨਖਾਹ ਤੇ ਰੱਖੇ ਨੇ ਚਾਹੇ ਜੀਆ ਚਾਹੇ ਐਸਡੀਓ ਚਾਹੇ ਕਮਿਸ਼ਨਰ ਆ ਚਾਹੇ ਮੁੱਖ ਮੰਤਰੀ ਇਹ ਸਾਡੀ ਤਨਖਾਹ ਤੇ ਪਲਦੇ ਨੇ ਇਹਨਾਂ ਨੂੰ ਮਸਲਾ ਕੋਈ ਹੱਲ ਨਜ਼ਰ ਹੁੰਦਾ ਜੀ ਵਿਖਾਈ ਦਿੰਦਾ ਕੁਛ ਦੇਖੋ ਮਸਲੇ ਅੱਗੇ ਵੀ ਬਹੁਤ ਸਾਰੇ ਹੱਲ ਹੋਣ ਵਾਲੇ ਨੇ ਇਹ ਲੋਕ ਪ੍ਰੋਟੈਸਟ ਕਰਨ ਆਏ ਜੇ ਸਰਕਾਰ ਨੂੰ ਸ਼ਰਮ ਚਾਹੀਦੀ ਹੈ ਕਿ ਇਹਨਾਂ ਦੇ ਉੱਤੇ ਗੌਰ ਕਰੇ ਇਹ ਮਤਲਬ ਇੱਕ ਜੈਨੂਇਨ ਜਾਂ ਮਸਲਾ ਸ਼ਹਿਰ ਦੇ ਵਿੱਚ ਬੱਸੇ ਚੱਲਣੀਆਂ ਚਾਹੀਦੀਆਂ ਨੇ ਅਸੀਂ ਤੇ ਇਹਨਾਂ ਨੂੰ ਕਹਿ ਸਕਦੇ ਹਾਂ ਨਾ ਜਿੱਥੋਂ ਤੱਕ ਉਹ ਸਦਨ ਕਮਿਸ਼ਨਰ ਕੋ ਵੀ ਜਾਵਾਂਗੇ ਉੱਥੇ ਕਾਰਪੋਰੇਸ਼ਨ ਵੀ ਇਹਨਾਂ ਦਾ ਜਿਹੜਾ ਪ੍ਰੋਟੈਸਟ ਆ ਮੈਂ ਕਦੀ ਧਰਨਿਆਂ 'ਚੋ ਵਿਸ਼ਵਾਸ ਨਹੀਂ ਰੱਖਦਾ ਕਿ ਰੋਡ ਜਾਮ ਕਰ ਦਿਓ ਮੈਂ ਇਹੋ ਜੀ ਚੀਜ਼ ਨਾ ਮੈਂ ਕਹ ਰਿਹਾ ਕਮਿਸ਼ਨਰ ਕੋ ਜਾਵਾਂਗੇ ਤੇ ਚੰਡੀਗੜ੍ਹ ਤੱਕ ਹੋ ਆਏ ਨੇ ਮੈਂ ਤੁਹਾਨੂੰ ਦੱਸ ਰਿਹਾ ਜੀ ਕਮਿਸ਼ਨਰ ਸਾਹਿਬ ਨੂੰ ਮੈਂ ਕਿਹਾ ਕਿ ਇੱਕ ਨਵੀਂ ਪ੍ਰੋਪੋਜ਼ਲ ਬਣਾ ਕੇ ਭੇਜੀ ਜਾਵੇ ਜੇ ਸਰਕਾਰ ਦਵੇ